ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ।
ਚੱਲੀ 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 ਜਾਂਦਾ ਬਾਈ, ਆਕਾਰ ਗੱਲ।
ਇਹ ਹੂਲਾ ਫੱਕਿਆ, ਚੱਲ ਕੇ ਦੁਬਈ ਤੋਂ ਕੋਈ ਆਇਆ। ਥੋਡੀਆਂ ਨਸਲਾਂ ਨੂੰ ਅੰਮ੍ਰਿਤ ਛਕਾ ਤੇ, ਚਿੱਟੇ ਛਡਾ ਤੇ, ਸਿੱਖੀ ਨਾਲ ਜੋੜ ਤੇ।
ਤੇ ਲੱਖਾ ਸਿਧਾਣਾ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ। ਹੁਣ ਤੋਂ ਚੰਦ ਮਿੰਟ ਪਹਿਲਾਂ ਹੀ ਲੱਖਾ ਸਿਧਾਣਾ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਲੱਖਾ ਸਿਧਾਣਾ ਅੰਮ੍ਰਿਤਪਾਲ ਦੇ ਹੱਕ 'ਚ ਰੱਖੇ ਗਏ ਇਕੱਠ 'ਚ ਅੰਮ੍ਰਿਤਸਰ ਜਾਣ ਲਈ ਰਵਾਨਾ ਹੋਏ ਸੀ, ਜਿਸ ਤੋਂ ਬਾਅਦ ਰਸਤੇ 'ਚ ਨਾਕਾ ਲਾਈ ਖੜੀ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਹਾਲਾਂਕਿ ਇਸ ਦੌਰਾਨ ਲੱਖਾ ਸਿਧਾਣਾ ਨੇ ਪੁਲਿਸ ਦਾ ਵਿਰੋਧ ਵੀ ਕੀਤਾ, ਪਰ ਇਸ ਦੇ ਬਾਵਜੂਦ ਵੀ ਪੁਲਿਸ ਨੇ ਉਸ ਨੂੰ ਧੱਕੇ ਨਾਲ ਗੱਡੀ 'ਚ ਬਿਠਾ ਲਿਆ ਅਤੇ ਹਿਰਾਸਤ ਵਿੱਚ ਲੈ ਲਿਆ। ਉਧਰ ਇਸ ਧੱਕਾ ਮੁੱਕੀ ਦੌਰਾਨ ਲੱਖਾ ਸਿਧਾਣਾ ਦੀ ਪੱਗ ਵੀ ਉਤਰ ਗਈ।
ਰੈਪ ਕਰਦੇ ਦੁਬਾਰਾ ਬਾਰੀ ਪੱਟੀ ਜਾਂਦੇ ਆ।
ਖੜ ਜਾ।
ਬਾਈ, ਬਾਰੀ ਖੋਲਦਾ, ਪੱਟੀ ਜਾਂਦੇ ਆ, ਡਾਂਗਾਂ ਮਾਰੀ ਜਾਂਦੇ ਆ।
ਹਾਂਜੀ, ਇੱਧਰ ਕਰ ਮਾੜਾ ਜਿਹਾ, ਇੱਧਰ ਨੂੰ ਕਰੀ ਮਾੜਾ, ਐਨ ਕਰੀ।
ਆ ਬਾਈ, ਬਾਰੀ ਖੋਲਦਾ, ਪੱਟੀ ਜਾਂਦੇ ਆ, ਮਗਰ ਡਾਂਗਾਂ ਮਾਰੀ ਜਾਂਦੇ ਆ।
ਪੰਜਾਬ ਦੇ ਲੋਕੋ, ਆ ਦੇਖੋ ਬੇਅੰਤਾ ਬੁੱਚੜ ਦੀ ਰੂਹ ਜਿਹੜੇ ਬੰਦੇ ਚ ਆਈ ਆ। ਸਾਡੇ ਨੌਜਵਾਨ ਮੁੰਡੇ ਡਿਬਰੂਗੜ੍ਹ ਬੈਠੇ ਆ, ਖੂਨ ਦੀਆਂ ਉਲਟੀਆਂ ਕਰੀ ਜਾਂਦੇ ਆ, ਮਰਨ ਕਿਨਾਰੇ ਬੈਠੇ ਆ। ਪੰਜਾਬ ਦੇ ਲੋਕੋ, ਸਾਡੀ ਖਾਤਰ ਉਹ ਨੌਜਵਾਨ ਬੈਠੇ ਨੇ ਯਾਰ, ਸਾਡੀਆਂ ਨਸਲਾਂ ਨੂੰ ਬਚਾਉਣ ਦੀ ਖਾਤਰ ਉਹਨਾਂ ਨੇ ਇਹ ਹੂਲਾ ਫੱਕਿਆ, ਚੱਲ ਕੇ ਦੁਬਈ ਤੋਂ ਕੋਈ ਆਇਆ। ਥੋਡੀਆਂ ਨਸਲਾਂ ਨੂੰ ਅੰਮ੍ਰਿਤ ਛਕਾ ਤੇ, ਚਿੱਟੇ ਛਡਾ ਤੇ, ਸਿੱਖੀ ਨਾਲ ਜੋੜ ਤੇ। ਕੱਲ ਨੂੰ ਇਕੱਠ ਸੀ ਬਾਈ, ਥਾਂ ਥਾਂ ਤੇ ਨਾਕੇ ਆ। ਉਹ ਸਾਰੇ ਜਿੰਨੇ ਵੀ ਤੁਹਾਡੇ ਰੋਕੇ ਵੇ ਨੇ ਆਪਣੇ ਪੁਲ ਦਰਿਆਵਾਂ ਦੇ, ਸਾਰਿਆਂ ਦੇ ਨਾਕੇ ਆ।
ਬਾਈ, ਆ ਬਾਰੀ ਪੱਟੀ ਜਾਂਦੇ।
ਬਾਰੀ ਨਾ ਖੋਲ੍ਹੀਂ, ਬਾਰੀ ਨਾ ਖੋਲ੍ਹੀਂ। ਸੋ ਇਸ ਕਰਕੇ ਬਾਈ, ਜਿਵੇਂ ਵੀ ਤੁਸੀਂ ਪਹੁੰਚ ਸਕਦੇ ਹੋ, ਜਿਵੇਂ ਜਿੱਥੋਂ ਦੀ ਪਹੁੰਚ ਸਕਦੇ ਹੋ, ਕੱਲ ਨੂੰ ਵੱਧ ਤੋਂ ਵੱਧ ਅੰਮ੍ਰਿਤਸਰ ਪਹੁੰਚੋ ਬਾਈ। ਇਹ ਜ਼ਕਰੀਏ ਖਾਨ ਦੀ ਰੂਹ ਹੈ, ਬੇਅੰਤੇ ਬੁੱਚੜ ਦੀ ਰੂਹ ਜਿਹੜੀ ਇਨਸਾਨ ਚ ਆਈ ਆ। ਐਡਾ ਧੱਕਾ ਯਾਰ, ਇਕੱਠ ਵੀ ਨਹੀਂ ਹੋਣ ਦੇ ਰਹੇ। ਥਾਂ ਥਾਂ ਤੇ ਨਾਕੇ ਆ ਬਾਈ, ਥਾਂ ਥਾਂ ਤੇ ਨਾਕੇ ਆ। ਸੋ ਪੰਜਾਬ ਦੇ ਲੋਕੋ, ਹੁਣ ਤੁਹਾਡੇ ਸਾਰੇ ਇਹ ਗੱਲ ਖੜੀ ਆ।
ਬਾਈ, ਬਾਈ, ਪੱਟੀ ਜਾਂਦੇ ਆ ਬਾਰੀ।
ਹਾਂਜੀ, ਕਰਦੇ ਆ, ਕੋਈ ਗੱਲ ਨਹੀਂ, ਕਰਦੇ ਆ ਜੀ, ਕਰਦੇ ਆ। ਕੱਲ ਨੂੰ ਬਾਈ ਅੰਮ੍ਰਿਤਸਰ ਪਹੁੰਚਣਾ, ਹਰ ਹਾਲ 'ਚ ਪਹੁੰਚਣਾ ਤੁਸੀਂ। ਸਾਰੇ ਬੰਦਿਆਂ ਨੂੰ ਘਰੋਂ ਘਰੀ ਫੜੀ ਜਾਂਦੇ ਆ, ਕਿਸੇ ਨੂੰ ਰਾਹ 'ਚ ਫੜ ਲਿਆ, ਥਾਂ ਥਾਂ ਤੇ ਨਾਕੇ ਆ ਬਾਈ।
ਸੋ ਜੇ ਚਾਹੁੰਦੇ ਆ ਵੀ ਸਾਡੇ ਲਈ ਕੋਈ ਬੋਲਣ ਵਾਲਾ ਬੰਦੇ ਜਿਉਂਦੇ ਰਹਿਣ, ਜਾਂ ਅਸੀਂ ਉਹਨਾਂ ਨੂੰ NSA ਜਿਹੜੀ ਉਹਨਾਂ ਤੋਂ ਲੱਗੀ ਹੋਈ ਆ ਉਹਨੂੰ ਹਟਾ ਕੇ ਪੰਜਾਬ ਲਿਆਉਣਾ ਚਾਹੁੰਦੇ ਆ, ਤਾਂ ਸਾਰੇ ਪੰਜਾਬ ਨੂੰ ਅੰਮ੍ਰਿਤਸਰ ਪਹੁੰਚਣਾ ਚਾਹੀਦਾ ਰੋਕਾਂ ਟੋਕਾਂ ਤੋੜ ਕੇ ਬਾਈ। ਆਹ ਦੇਖੋ, ਆਹ ਕਿੱਡਾ ਧੱਕਾ, ਫੋਰਸਾਂ, ਕਿੰਨੀਆਂ ਫੋਰਸਾਂ ਲਾਈ ਖੜੇ ਆ ਇਹ। ਥਾਂ ਥਾਂ ਤੇ ਨਾਕੇ ਨੇ ਬਾਈ, ਥਾਂ ਥਾਂ ਨਾਕੇ ਆ, ਸਾਰੇ ਦਰਿਆਵਾਂ ਦੇ ਉੱਤੇ ਨਾਕੇ ਆ, ਸਾਰੀਆਂ ਸੜਕਾਂ ਦੇ ਆਲੇ ਦੁਆਲੇ ਨਾਕੇ ਆ। ਆਹ ਧਿਆਨ ਨਾਲ ਕਿਸੇ ਵੀ ਤਰੀਕੇ ਨਾਲ ਪਹੁੰਚ ਸਕਦੇ ਪਹੁੰਚੇ ਬਾਈ। ਪਰ ਭਗਵੰਤ ਸਿਆਂ, ਇਹ ਜਵਾਬ ਦੇਣਾ ਪਊਗਾ, ਇਹ ਜਵਾਬ ਲੈਣਗੇ ਲੋਕ। ਜੋ ਤੂੰ ਨੌਜਵਾਨੀ ਦੇ ਮਗਰ ਪਿਆ ਹੋਇਆ ਨਾ। ਹਾਂਜੀ।
ਕਰੋ ਜੀ, ਥੱਲੇ ਕਰੋ। ਕਰ ਲਓ, ਕਰ ਲਓ ਥੱਲੇ, ਕੋਈ ਗੱਲ ਨਹੀਂ। ਕਰ ਲਓ, ਕਰ ਲਓ ਜੀ, ਕਰ ਲਓ।
ਹਾਂਜੀ।
ਬਾਹਰ ਆਇਓ ਜੀ ਇੱਕ ਵਾਰ।
ਦੱਸੋ ਜੀ।
ਆ ਜਾਓ, ਕੋਈ ਗੱਲ ਨਹੀਂ, ਇੱਕ ਵਾਰ। ਇਹਨੂੰ ਖੋਲੋ ਯਾਰ, ਕਰ ਲਓ ਥੱਲੇ।
ਆਜੋ, ਆਜੋ ਜੀ, ਕੋਈ ਗੱਲਬਾਤ ਕਰਨੀ, ਆਜੋ ਬਾਹਰ ਆਜੋ ਜੀ। ਬਾਹਰ ਆਓ ਜੀ।
ਇਹਨੂੰ ਕਰੋ ਜੀ ਥੱਲੇ ਕਰਕੇ, ਆ ਜਾਓ। ਉਹ ਦੇਖੀ ਯਾਰ ਅੱਗੇ ਨਾ।
ਦੱਸੋ ਵੀ ਨਾ।
ਨਹੀਂ, ਆ ਜਾਓ, ਆ ਜਾਓ। ਦੱਸਦੇ ਇੱਕ ਵਾਰ, ਆਪਾਂ ਚੱਲ ਵੜੀਏ। ਨਹੀਂ, ਨਹੀਂ।
ਨਹੀਂ, ਨਹੀਂ, ਨਹੀਂ,
ਏਦਾਂ ਨਾ
ਆਜੋ, ਆਜੋ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ! ਪੰਜਾਬ ਸਰਕਾਰ! ਪੰਜਾਬ ਸਰਕਾਰ! ਭਗਵੰਤ ਮਾਨ! ਪੰਜਾਬ ਸਰਕਾਰ! ਪੰਜਾਬ ਸਰਕਾਰ! ਭਗਵੰਤ ਸਰਕਾਰ! ਪੰਜਾਬ ਸਰਕਾਰ! ਪੰਜਾਬ ਸਰਕਾਰ!
ਚੱਲੀ, ਚੱਲੀ, ਚੱਲੀ ਜਾਂਦਾ ਬਾਈ। ਕਰ ਗੱਲ।
ਆਹ ਦੇਖੋ ਆਪਾਂ, ਆਹ ਦੇਖੋ ਬੁੱਚੜਾਂ ਦੀਆਂ ਕਰਤੂਤਾਂ।
ਚਲੋ, ਚਲੋ, ਚਲੋ।
ਦੱਸ ਦਈਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਅੱਜ ਡਿਬਰੂਗੜ੍ਹ ਜੇਲ੍ਹ 'ਚ ਬੰਦ ਬੰਦੀ ਸਿੰਘਾਂ ਦੀ ਰਿਹਾਈ ਲਈ ਵੱਡਾ ਇਕੱਠ ਰੱਖਿਆ ਗਿਆ ਹੈ, ਜਿਸ ਤੋਂ ਬਾਅਦ ਲੱਖਾ ਸਿਧਾਣਾ ਇਸ ਇਕੱਠ ਵਿੱਚ ਸ਼ਾਮਿਲ ਹੋਣ ਲਈ ਪਹੁੰਚ ਰਹੇ ਸੀ, ਪਰ ਇਸ ਦੌਰਾਨ ਲੱਖਾ ਸਿਧਾਣਾ ਨੂੰ ਰਸਤੇ 'ਚ ਨਾਕਾ ਲਾਈ ਖੜ੍ਹੀ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਦੱਸ ਦਈਏ ਕਿ ਡਿਬਰੂਗੜ੍ਹ ਜੇਲ੍ਹ 'ਚ ਬੰਦ ਅੰਮ੍ਰਿਤਪਾਲ ਸਣੇ ਬਾਕੀ ਨੌਜਵਾਨਾਂ ਦੇ ਹੱਕ 'ਚ ਅੱਜ ਵੱਡਾ ਇਕੱਠ ਅੰਮ੍ਰਿਤਸਰ ਵਿਖੇ ਹੋਣਾ ਸੀ, ਪਰ ਇਸ ਤੋਂ ਪਹਿਲਾਂ ਹੀ ਪੁਲਿਸ ਨੇ ਇਕੱਠ ਵਿੱਚ ਪਹੁੰਚ ਰਹੇ ਲੋਕਾਂ ਨੂੰ ਹਿਰਾਸਤ ਵਿੱਚ ਲੈਣਾ ਸ਼ੁਰੂ ਕਰ ਦਿੱਤਾ ਹੈ। Bureau report, Central Punjab TV.